ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲੁਧਿਆਣਾ ਦੇ ਵਿੱਚ ਕਾਂਗਰਸੀ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿਚਕਾਰ ਝੜਪ ਹੋਈ ਹੈ, ਜਿਸ ਤੋਂ ਬਾਅਦ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਲੁਧਿਆਣਾ ਤੋਂ ਕਾਂਗਰਸੀ ਉਮੀਦਵਾਰ ਰਾਜਾ ਵੜਿੰਗ ਮੌਕੇ ਤੇ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਪੀੜਤ ਦੇ ਨਾਲ ਮਿਲ ਕੇ ਜਿਹੜਾ ਆਮ ਆਦਮੀ ਪਾਰਟੀ ਦਾ ਬੂਥ ਲੱਗਾ ਹੋਇਆ ਸੀ ਉਸ ਤੇ ਜਾ ਕੇ ਜਿਹੜਾ ਉਸ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਪੱਪੀ ਪਰਾਸ਼ਰ ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੇ ਨਾਲ ਟਾਈਮ ਬੰਨ ਲਿਆ ਗਿਆ ਹੈ। ਰਾਜਾ ਵੜਿੰਗ ਦੇ ਵੱਲੋਂ ਕਿਹਾ ਗਿਆ ਹੈ ਕਿ ਪੱਪੀ ਪਰਾਸ਼ਰ ਨੂੰ ਫੋਨ ਲਾ ਕੇ ਕਹੋ ਕਿ ਟਾਈਮ ਬੰਨ ਕੇ ਜਿੱਥੇ ਮਰਜ਼ੀ ਮਿਲ ਲਵੇ। ਸੋ ਇਸ ਪੂਰੀ ਘਟਨਾ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸੋ ਪਹਿਲਾਂ ਵੀਡੀਓ ਦੇਖ ਲੈਂਦੇ ਹਾਂ।
ਆਪਾਂ ਭਾਈਚਾਰਾ ਇੱਥੇ ਕਿਸੇ ਦਾ ਭਾਈਚਾਰਾ ਥੋੜੀ ਖਰਾਬ ਕਰਨਾ।
ਸਰ, ਇਹ ਮੇਰਾ ਵੀਹ ਸਾਲ ਪੁਰਾਣਾ ਦੋਸਤ ਹੈ।
ਹਾਂ, ਕਿਉਂ ਇਹਨੂੰ ਧੱਕੇ ਮਾਰੇ?
ਇਕੱਠੇ ਪੜ੍ਹੇ ਵੀਡੀਓ ਦੇਖੋਗੇ ਤੁਸੀਂ?
ਮਨੀਸ਼ ਪਕੜ ਭਾਈ ਪਿੱਛੇ।
ਸਰ, ਇਹ ਬੰਦੇ ਲੈ ਕੇ ਜੀ, ਸਾਰੇ ਬੰਦੇ ਲੈ ਕੇ ਆਏ ਨੇ ਅੰਦਰ।
ਓ ਯਾਰ, ਥੋੜੀ ਰਮਨ, ਤੂੰ ਮੇਰੇ ਨਾਲ ਪੜਿਆ ਹੋਇਆ, ਵੀਹ ਸਾਲ ਅਸੀਂ ਕਾਂਗਰਸ ਨਾਲ ਚੱਲੇ ਆ। ਜੇ ਤੂੰ
ਕੁਛ ਨਹੀਂ
ਨਹੀਂ ਨਹੀਂ,
ਗੱਲ ਮੇਰੇ ਨਾਲ ਅੱਖਾਂ 'ਚ
ਚੱਲੇ
hello, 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 ਇੱਕ ਮਿੰਟ, ਜਸਟ ਵੇਟ, ਵੇਟ।
ਅੱਖਾਂ ਦੇਖ। ਹਾਂ, ਆਈ ਵੇਟਿੰਗ ਫॉर you, ਪਰ
ਇਹਨਾਂ ਦੇ। ਆਮ
ਨਾ ਨਾ ਨਾ, tell your M L A, ਨਾ ਨਾ ਨਾ, tell your M L A not to behave.
ਇਹ ਮੇਰੀ ਵੀ ਗੱਲ ਸੁਣੋ
ਅਸੀਂ ਹਰ ਬੂਥ ਤੇ ਜਾਂਦੇ ਹਾਂ ਕਿ ਹਰੇਕ ਨੂੰ ਮਿਲ ਕੇ ਆਉਣਾ ਹੈ।
ਸਰ। ਅਸੀਂ ਵੀ, ਮੈਂ ਤੁਹਾਡੇ ਕੋਲ ਕਿਉਂ ਆਇਆ? ਕਿਉਂਕਿ ਮੈਂ ਵੀ ਆਪਣੀ, ਮੇਰਾ ਦੋਸਤ ਆ ਵੀਹ ਸਾਲ ਤੋਂ, ਮੈਨੂੰ ਕਹਿ ਰਿਹਾ ਪੰਜਾਹ ਬੰਦੇ ਲੈ ਕੇ ਆਇਆ।
ਭਾਜੀ, ਇਹਨੇ ਦੋਸਤੀ ਰੱਖੀ ਨਹੀਂ, ਇਹਨਾਂ ਨੇ ਧੱਕੇ ਮਰਵਾਏ ਮੈਨੂੰ ਬੂਥ ਤੋਂ ਅੰਦਰੋਂ ਕਢਾਇਆ ਪੰਜਾਹ ਬੰਦੇ ਲੈ ਕੇ।
ਬਾਊ ਜੀ, ਤੁਹਾਡੀਆਂ ਵੀਡੀਓ ਦੇਖ ਲਓ।
ਆਪਣੀ ਵੀਡੀਓ ਕੱਢੋ ਤੁਸੀਂ।
ਉਹ ਸਰ ਵੀ ਵੀਡੀਓ ਦੇਖ ਲਓ ਬਾਊ ਜੀ ਆਪਣੀਆਂ ਤੁਸੀਂ।
ਪੱਪੀ ਆਇਆ, ਪੱਪੀ ਨੇ ਮੈਨੂੰ ਧੱਕੇ ਮਰਵਾਏ ਗਨਮੈਨਾਂ ਤੋਂ।
ਪੱਪੀ ਸਰ ਦਾ ਸਾਨੂੰ ਨਹੀਂ ਪਤਾ।
ਇਹ ਲੈ ਇਹਨਾਂ ਨੇ ਬੁਲਾਇਆ।
ਗੱਲ ਸੁਣ, ਪੱਪੀ ਨੂੰ ਕਹੀ ਔਰ ਮੈਂ ਹੁਣੇ ਕਹਿਣਾ ਹੈ, ਜੇ ਕਿਸੇ ਨੂੰ ਜ਼ਰੂਰਤ ਹੈ ਦੱਸ ਦਿਓ, ਪੱਪੀ ਨੂੰ ਕਹੋ ਟਾਈਮ ਬੰਨ ਕੇ ਆ ਜੀ, ਮੈਂ ਆ ਜਾਊਂ, but don't do that,
ਔਰ ਤੁਸੀਂ ਉਹਨਾਂ ਨਾਲ direct call ਕਰੋ ਸਰ,
ਨਹੀਂ, ਇਹਨਾਂ ਨੇ
don't do that.
ਤੁਸੀਂ ਡਾਇਰੈਕਟ ਕਾਲ
ਬੁਲਾਇਆ, ਬੁਲਾਓ ਇਹਨਾਂ ਨੂੰ
No,
ਕਰੋ ਉਹਨਾਂ ਨੂੰ, ਤੁਸੀਂ
ਕੋ ਸਾਹਮਣੇ, ਇਹਨਾਂ ਨੂੰ ਕੋ
no, ਮੇਰੇ ਬੰਦੇ, ਬ੍ਰਦਰ,
ਸਾਨੂੰ ਨਹੀਂ ਕਹਿ ਸਕਦੇ
ਸਾਹਮਣੇ ਬੁਲਾਇਆ।
ਤੁਸੀਂ ਸਾਡੇ ਬੰਦੇ ਨੂੰ ਧੱਕੇ ਮਰਾਏ।
ਸਰ। ਤੁਸੀਂ ਮੈਨੂੰ ਰਾਈਟ ਦੇ, ਰਾਈਟ ਨਹੀਂ ਹੈ ਤੁਹਾਡਾ
ਭਾਜੀ,
ਨੋ ਬ੍ਰਦਰ,
ਮੈਨੂੰ ਕਹਿਣ ਦਾ ਸਰ।
ਪੋਲਿੰਗ ਏਜੰਟ ਦਾ ਕਾਰਡ ਖੋਇਆ ਮੇਰੇ ਤੋਂ ਇਹਨਾਂ ਨੇ।
ਤੁਸੀਂ ਹੁਣੇ ਆਮ ਪਬਲਿਕ, ਸਰ ਤੁਸੀਂ ਆਮ ਪਬਲਿਕ ਨਾਲ ਲੜ ਰਹੇ ਹੋ।
ਤੁਸੀਂ ਇਹਦਾ ਪੋਲਿੰਗ ਕਾਰਡ ਖੋਲਿਆ ਯਾਰ। ਮੈਂ ਕੋਈ ਨਹੀਂ, ਮੈਂ ਨਹੀਂ ਕਿਸੇ ਨਾਲ ਲੜ ਰਿਹਾ।
ਜੇ ਤੁਸੀਂ VOTING ਲੈਣ ਆਏ ਹੋ, ਤੁਸੀਂ ਆਮ ਪਬਲਿਕ ਨਾਲ ਕਿਵੇਂ ਲੜ ਸਕਦੇ ਹੋ
ਤੁਸੀਂ ਇਹਦਾ ਪਬਲਿਕ ਇਹਨੂੰ, ਉਹ ਜਨਾਬ ਜਿਆਦੇ ਸਮਾਰਟ ਨਾ ਬਣੋ, ਇਹਨੂੰ ਗੱਲ ਕਰਨਾ ਤੇਰੇ ਉੱਤੇ ਗੱਡੀ ਚੜਾ ਦੇਣੀ ਸੀ।
ਸਰ? ਸਮਾਰਟ
Don't be too smart.
ਦੇਖ, ਜਿਹੜੀ ਗੱਲ ਹੈਗੀ ਹੈ ਨਾ, ਮੇਰੀ ਗੱਲ ਸੁਣ, ਐ ਨਹੀਂ
ਤੇਰੇ ਉੱਤੇ ਗੱਡੀ ਚੜਾ ਦੇਣੀ ਸੀ ਤੁਸੀਂ ਤੁਹਾਡੇ
ਭਾਜੀ ਤੁਸੀਂ,
ਆਹ ਦੇਖੋ
ਕੈਂਡੀਡੇਟ ਨੇ।
ਸਰ ਤੁਸੀਂ ਵੀਡੀਓ
ਭਾਜੀ,
Don't do that.
ਦੇਖੋ
ਅਸੀਂ ਹਰੇਕ ਨੂੰ ਪਿਆਰ ਦੇ
ਓਏ ਯਾਰ, ਤੁਸੀਂ ਗੁੰਡਾਗਰਦੀ ਕਰੋਗੇ, ਐ ਨਹੀਂ ਹੋਊਗਾ।
ਭਾਜੀ, ਐਦਾਂ ਨਹੀਂ ਹੋਣਾ।
ਇਹ ਜਿਹੜੀ ਹੋਈ ਹੈ ਗੱਲ ਹੋਈ
ਡਾਇਰੈਕਟਲੀ ਗੁੰਡਾਗਰਦੀ
ਐਡਾ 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 ਐਡਾ
ਹੈ ਯਾਰ।
ਦੀ ਗੱਲ ਨਾ ਕਰੋ।
ਐਡਾ ਬ੍ਰਦਰ, ਬ੍ਰਦਰ, ਹੈਲੋ,
ਅਸੀਂ ਮਹੱਲੇ ਦੇ ਆ, ਕੋਈ ਬਾਹਰਲੇ ਨਹੀਂ ਆ
ਗੱਲ ਕਰ
ਤੇ ਮਹੱਲੇ ਨਾਲ ਐ
ਸਰ। ਤੁਹਾਡੇ ਨਾਲ ਵੀ ਚੱਲੇ ਆ, ਵੀਹ ਸਾਲ ਚੱਲੇ ਆ
ਨਾ ਨਾ, don't fight.
ਆ ਜਾ।
ਤੁਸੀਂ ਬ੍ਰਦਰ, ਅਸੀਂ ਮੈਂ ਕਹਿ ਰਿਹਾ
ਇਹਨੂੰ ਭਾਈ ਭਾਈ ਮਾੜਾ ਪਿੱਛੇ ਹੋ ਜਾਓ।
ਤੁਸੀਂ ਕੀ
ਸਰ।
ਥੋੜਾ ਜਿਹਾ ਹੋ ਗਿਆ, ਠੀਕ ਹੈ।
ਕੀਤਾ ਤੁਹਾਨੂੰ ਯਾਦ ਹੈ ਨਾ?
ਇੱਕ ਮਿੰਟ, ਤੂੰ ਗੱਲਾਂ ਖਰਾਬ ਨਾ ਕਰ।
ਅੰਦਰ ਮੈਂ ਅੰਦਰ ਖੜਾ ਸੀ।
ਮਹੱਲੇ ਮਹੱਲੇ
ਨਹੀਂ ਨਹੀਂ ਬ੍ਰਦਰ, ਤੂੰ
ਮਹੱਲੇ ਦਾ ਹੀ ਹੈ।
ਐ ਮਹੱਲੇਦਾਰ ਨਾਲ ਤੁਸੀਂ ਯਾਰ ਸਲੂਕ
ਜਾਣ ਬੁੱਝ ਕੇ ਕਰ ਰਿਹਾ ਬ੍ਰਦਰ।
ਆ ਮਲ ਮਲ
ਕਰੋਗੇ?
ਸਰ, ਉਹ ਵੀਹ ਸਾਲ ਤੋਂ ਅਸੀਂ ਤੁਹਾਡੇ ਨਾਲ ਚੱਲੇ ਆ,
ਮਹੱਲੇਦਾਰੀ ਮਾੜੀ ਗੱਲ ਕੀਤੀ ਜੋ ਕੀਤਾ ਤੁਸੀਂ,
ਸੁਣੋ, ਸੁਣੋ ਯਾਰ,
ਤੁਸੀਂ ਅੱਜ ਉਂਗਲ।
ਬਹੁਤ ਮਾੜਾ ਕੀਤਾ।
ਸਾਡਾ ਤਿੰਨ ਗੱਡੀਆਂ ਗੱਲ ਕਰ ਗੱਲ ਕਰ ਰਹੇ, ਗੱਲ ਕਰ
ਇੱਕ ਮਿੰਟ, ਮਣੀ
ਉਹ ਸਰ, ਮੈਂ ਤਾਂ ਗੱਲ ਹੀ ਕਰ
ਗੱਲ ਗੱਲ ਕਰੋ ਨਾ, ਤੂੰ ਤਾਂ ਹੋਰ ਗੱਲਾਂ ਕਰੀ ਜਾਂਦਾ।
ਸੁਣੋ। ਉਹ ਹੈਲੋ, ਦੇਖੋ ਬਈ, ਦੇਖ- ਦੇਖੋ ਬ੍ਰਦਰ, ਗੱਲ ਇਹ ਹੈ, ਗੱਲ ਗੱਲ ਸੁਣ ਲਓ ਪਹਿਲਾਂ।
ਸਰ, ਤੁਸੀਂ ਨਾ ਇੱਕ ਵਾਰੀ ਵੀਡੀਓ ਦੇਖੋ। ਸਰਕਾਰ ਗੌਰ
ਮੈਂ ਮੈਂ ਤੁਹਾਨੂੰ ਵੱਡਾ, ਮੇਰੀ ਲਿਸਨ।
ਸਰ, ਮੈਂ ਤੁਹਾਡੀ ਰਿਸਪੈਕਟ ਹੀ ਕਰ ਰਿਹਾ।
ਮੈਂ ਹਰ ਹਰ ਬੂਥ ਤੇ ਮੈਂ ਜਾਂਦਾ, ਮੈਂ ਆਮ ਆਦਮੀ ਪਾਰਟੀ ਵਾਲੇ ਨੂੰ ਮਿਲਦਾ, ਅਕਾਲੀ ਦਲ ਵਾਲੇ ਨੂੰ ਮਿਲਦਾ, ਸਭ ਦੀ ਰਿਸਪੈਕਟ ਕਰਦਾ।
ਲਓ ਭਾਜੀ, ਆ ਕੁਰਸੀ ਪਿੱਛੇ ਕਰ ਦੋ।
ਹੁਣੇ ਹੁਣੇ ਸਾਰੇ ਸ਼ਹਿਰ ਚ ਸਮੂਹ ਚੱਲ ਰਿਹਾ, ਸਮਝ ਗਿਆ ਨਾ? ਕਿਤੇ ਕੋਈ ਰੌਲਾ ਨਹੀਂ। ਇੱਥੇ ਆ ਕੇ ਕਿਸੇ ਦੇ ਗੱਡੀ ਕੋਈ ਕਹਿੰਦਾ ਮੈਂ ਮਾਰ ਦੂੰ ਜਾਦੂ, ਐ ਕੋਈ ਬਦਮਾਸ਼ ਥੋੜੀ ਅਸੀਂ ਕਰੇਗਾ ਯਾਰ।
ਸਰ, ਤੁਸੀਂ ਇੱਕ ਗੱਲ ਦੱਸੋ, ਤੁਸੀਂ ਉਹਨਾਂ ਦੀ ਗੱਲ ਸੁਣ ਰਹੇ ਹੋ, ਤੁਸੀਂ ਮੇਰੀ ਵੀ ਸੁਣੋ।
ਅਸੀਂ ਤੁਹਾਡੇ ਨਾਲ
ਜੇ ਤੁਸੀਂ ਪਬਲਿਕ ਨੂੰ ਪਬਲਿਕ ਸਮਝਦੇ ਹੋ ਐਜ਼ ਅ ਰਾਈਟ ਤੁਹਾਡਾ, ਤੁਸੀਂ ਵੀਡੀਓਜ਼ ਦੇਖੋ।
ਚਲੋ ਦੱਸੋ, ਤੁਸੀਂ ਦੱਸੋ,
ਤੁਸੀਂ ਜਿਹੜੀਆਂ ਵੀਡੀਓ ਬਣੀਆਂ, ਮੈਂ ਤੁਹਾਨੂੰ ਹੁਣੇ ਮੰਗਵਾ ਕੇ ਦਿਖਾ ਦਿੰਦਾ, ਪਬਲਿਕਲੀ ਇਸ਼ੂ ਕਰ ਦਿੰਦੇ ਆ, ਤੁਸੀਂ ਦੇਖ ਲਿਓ ਕਿਹਦੀ ਗਲਤੀ ਹੈ।
ਦਿਖਾ ਦਿਓ ਆਪਾਂ ਇਸ਼ੂ ਮੀ। ਪਰ ਬ੍ਰਦਰ, ਇੱਥੇ ਨਾ ਨਾ, ਮੈਂ ਤੁਹਾਨੂੰ ਆਇਆ ਤੁਸੀਂ ਆਪਸ ਵਿੱਚ ਨਾ ਲੜੋ,
ਸਰ,
ਸਰ, ਨਹੀਂ ਕਰ ਰਹੇ ਸਰ, ਸਾਡਾ ਬ੍ਰਦਰ ਹੀ ਹੈ, ਅਸੀਂ ਤੇਰੇ ਨਾਲ ਤੁਰਦੇ ਸੀਗੇ, ਸਾਡਾ
ਸਰ, ਤੁਸੀਂ ਮੇਰੀ ਗੱਲ ਸੁਣੋ ਇੱਕ ਮਿੰਟ ਯਾਰ।
ਉਹ ਬਨੀ ਭਾਈ, ਤੁਸੀਂ ਕੀਤਾ ਕੀ ਹੈ ਤੁਹਾਨੂੰ ਪਤਾ?
ਯਾਰ ਦੋਸਤ ਹੈ ਭਾਜੀ। ਕੁਛ ਨਹੀਂ
ਪੰਜਾਹ ਮੁੰਡੇ ਬਾਹਰੋਂ ਬੁਲਾਏ ਭਾਜੀ ਮਹੱਲੇ ਚ ਨਾ
ਰਮਨ, ਕੈਮਰੇ
ਨਹੀਂ, ਇੱਕ
ਮੇਰਾ ਪੋਲਿੰਗ ਏਜੰਟ ਕਿਆ
ਲੱਗੇ ਆ ਉੱਥੇ।
ਮਹੱਲੇ 'ਚ ਰਹਿੰਦੇ ਆ, ਨਹੀਂ ਏਦਾਂ ਕਰਨਾ ਚਾਹੀਦਾ,
ਉਹ ਖੋਲਿਆ।
ਤੁਸੀਂ ਇਕੱਠੇ ਰਹਿਣਾ ਹੈ।
ਇਕੱਠੇ ਹੀ ਰਹਿਣਾ ਹੈ ਜੀ।
ਉਹ ਸਰ, ਇਹਨੂੰ ਪੁੱਛੋ, ਇਹਦੇ ਮੂੰਹ ਤੇ ਕਹਿ ਰਿਹਾ ਵੀ ਮੈਂ ਇਹਦੇ ਨਾਲ ਕਿੰਨੀ ਦੇਰ ਚੱਲਿਆ।
ਇਹਨਾਂ ਨੇ ਬੁਲਾਇਆ, ਇਹਦਾ ਭਰਾ ਮੌਂਟੀ ਹੈਗਾ, ਉਹਨੇ ਬੁਲਾਇਆ।
ਅੱਜ ਮੇਰਾ ਬ੍ਰਦਰ ਆ ਨਾ, ਜੇ ਮੈਂ ਇਸ ਪਾਰਟੀ ਨਾਲ, ਦੇਖੋ ਪਾਰਟੀਆਂ ਦਾ ਅਸੀਂ ਤਾਂ ਮਹੱਲੇਦਾਰੀ ਆ, ਇਹਨੂੰ ਮਹੱਲੇਦਾਰੀ ਤਾਂ ਸਮਝਣੀ ਚਾਹੀਦੀ ਆ।
ਸਰ, ਅੱਜ ਇਲੈਕਸ਼ਨ ਹੈਗੇ, ਕੱਲ ਫੇਰ
ਉਹ ਤੁਹਾਨੂੰ ਸਮਝਣੀ ਚਾਹੀਦੀ ਹੈ ਮੱਲੇਦਾਰੀ।
ਕਮਾਲ ਆ, ਉਹਦੇ ਉੱਤੇ ਗੱਡੀ
ਆਉਂਦਾ ਹੀ ਆ।
ਔਰ
ਚੜਾ ਦੇਣੀ ਤੁਸੀਂ।
ਯਾਰ ਪੰਜਾਹ ਬੰਦੇ ਤੁਸੀਂ ਗੱਡੀ ਚੜਾ ਕੇ ਉਹਨੇ
ਸਾਰੇ ਗੱਡੀ ਨਹੀਂ ਚੜਾਈ ਆ, ਤੁਸੀਂ ਵੀਡੀਓ ਦੇਖੋ।
ਤੁਸੀਂ ਵੀ
ਪੰਜਾਹ ਪੰਜਾਹ ਬੰਦੇ ਇੱਕ ਜਾਣੇ ਨੂੰ ਕਹੋਗੇ
ਤੁਸੀਂ ਵੀਡੀਓ
ਚਲੋ ਕੋਈ ਗੱਲ ਨਹੀਂ ਬ੍ਰਦਰ।
ਯਾਰ, ਕਿਹੜੀ ਇਨਸਾਨੀਅਤ ਹੈ ਯਾਰ?
ਔਰ ਸਰ, ਸਿਆਣੇ ਬੰਦੇ ਹੋ ਤੁਸੀਂ, ਸਾਡੇ ਨਾਲ ਹੀ
ਨਹੀਂ ਸਰ,
ਅਗਲਾ, ਹੈਲੋ ਹੈਲੋ, ਓ ਯਾਰ ਹੈਲੋ, ਤੂੰ ਇੱਕ ਮਿੰਟ ਯਾਰ, ਆਪਦੀ ਪੋਲਿੰਗ ਤੁਸੀਂ ਆਪਦੀ ਨਿਭਾਓ, ਇਹ ਆਪਦੀ ਨਿਭਾਉਣ, don't bother ਕਿਸੇ ਨੂੰ।
ਘੁੰਮਦੇ ਸੀ, ਅੱਜ ਤੁਸੀਂ ਸਾਡੇ ਨਾਲ ਗੱਲਾਂ ਕਰ ਰਹੇ, ਸਾਡੇ ਨਾਲ ਹੀ ਹੁੰਦੇ ਸੀ ਤੁਸੀਂ। ਹਾਂਜੀ ਸਰ, ਤੇ ਰਾਈਟ ਕੀ ਆ ਸਰ? ਰਾਈਟ ਇਹ ਆ ਨਾ, ਜਿੰਨੇ ਵੀ ਬੰਦੇ ਆ, ਹਰ ਬੰਦੇ ਦਾ ਰਾਈਟ ਆ, ਪਰ ਇਹ sir ਇਹ ਨਹੀਂ ਸਰ, ਮੈਂ ਕਿਹਾ ਇਹ right sir, ਹਰ ਬੰਦੇ ਦਾ ਰਾਈਟ ਆ ਨਾ, ਉਹ ਕਿਸੇ ਨੂੰ ਵੀ ਵੋਟ ਪਾਵੇ।
Right, you don't tell me the right. I know what is my right and what is everybody's right. Everybody knows that ਕਿਹਦਾ ਕਿਹਦਾ ਤੇ ਉਹ ਕੋਈ ਰੋਕ ਰਿਹਾ?
ਨਹੀਂ ਰੋਕ ਰਿਹਾ ਨਾ ਸਰ,
ਅਸੀਂ ਤਾਂ ਕਹਿੰਦੇ ਆ।
ਭਾਜੀ, ਇਹਨਾਂ ਲਈ ਪੰਜਾਹ ਬੰਦੇ ਲੈ ਗਏ, ਮੈਂ ਤਾਂ ਆਪਣੀ
ਮੈਂ ਇਹਨੂੰ ਰਮਨ ਨੂੰ ਰੋਕਿਆ ਥੋੜਾ ਜਿਹਾ।
ਚਲੋ ਭਾਈ, ਕੱਢੋ ਯਾਰ। ਮੈਂ ਬੈਠਾ ਆਓ ਭਾਈ, ਇਹ
ਮੇਰੇ ਨਾਲ ਤੂੰ ਕੀ ਗੱਲ।
ਲਗਭਗ ਗਿਆਰਾਂ ਵਜੇ ਦਾ ਟਾਈਮ ਸੀਗਾ ਜਦ ਕਿ ਮੈਂ ਆਪਣੀ ਵੋਟ ਪਾਉਣ ਜਾ ਰਿਹਾ ਸੀ।
ਜੀ।
ਜਿਸ ਟਾਈਮ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਆਏ ਨੇ, ਉਹਨਾਂ ਦੇ ਨਾਲ ਕੁਝ ਅਣਪਛਾਤੇ ਗੁੰਡੇ, ਲਗਭਗ ਤੀਹ ਤੋਂ ਪੈਂਤੀ ਲੋਕ, ਬੂਥ ਨੰਬਰ ਸਤਵੰਜਾ ਸੱਠ ਦੇ ਵਿੱਚ ਈਵਿੰਗ ਕ੍ਰਿਸਚੀਅਨ ਕ੍ਰਿਸਚੀਅਨ ਕਮਿਊਨਿਟੀ ਦਾ ਬੂਥ, ਇਹ ਉੱਥੇ ਆਏ ਨੇ। ਇਹਨਾਂ ਨੇ ਆ ਕੇ ਗੁੰਡਾਗਰਦੀ ਕੀਤੀ, ਨੂੰ ਵੋਟ ਪਾਉਣ ਤੋਂ ਵੀ ਰੋਕਿਆ ਗਿਆ, ਮੈਨੂੰ ਬਾਹਰ ਵੀ ਕੱਢਿਆ, ਜਦਕਿ ਮੈਂ ਆਪਣਾ ਪੋਲਿੰਗ ਏਜੰਟ ਕਾਰਡ ਵੀ ਖੋਇਆ ਤੇ ਜਿੱਧਰ ਉਹਨਾਂ ਨੇ ਮੇਰੀ ਇੱਕ ਨਹੀਂ ਸੁਣੀ, ਮੈਨੂੰ ਤੱਕ ਕੀ ਮਾਰ ਕੀਤੀ ਹੈ ਮੇਰੇ ਨਾਲ ਤੇ ਸਕੋਰਪੀਓ ਕੀ ਚੜਾਈ ਹੈ ਇਹਨਾਂ ਨੇ। ਦੇਖਿਓ ਮੇਰੇ ਪੈਰ ਹੈਗੀ। ਔਰ ਉਸ ਤੋਂ ਬਾਅਦ ਦਸਾਂ ਕੁ ਮਿੰਟਾਂ ਬਾਅਦ ਐਮਐਲਏ ਸਾਹਿਬ ਆਪ ਆਏ ਨੇ, ਉਹਨਾਂ ਦੇ ਨਾਲ ਹੇੜ ਦੀ ਹੇੜ ਆਈ ਹੈ ਸੱਤਰ ਅੱਸੀ ਜਾਣੇ। ਅਸੀਂ ਉਹਨਾਂ ਨੇ ਸਾਡੀ ਧਮਕੀ ਦਿੱਤੀ ਹੈ ਕਿ ਬੰਦੇ ਬਣ ਜਾਓ। ਸਾਡੀ ਇੱਕ ਗੱਲ ਨਹੀਂ ਸੁਣੀ। ਸਾਡੀ ਮਾਵਾਂ ਭੈਣਾਂ ਵੀ ਉੱਥੇ ਸੀਗੀਆਂ। ਜਿਹੜੀ ਹੇੜ ਸੀਗੀ, ਪੂਰੀ ਬਦਤਮੀਜ਼ ਹੇੜ ਸੀਗੀ, ਜਿਨ੍ਹਾਂ ਨੇ ਮਾਵਾਂ ਭੈਣਾਂ ਨੂੰ ਵੀ ਗਾਲਾਂ ਕੱਢੀਆਂ ਤੇ ਸਾਡੇ ਨਾਲ ਫੇਰ ਧੱਕਾ ਮੁੱਕੀ ਕੀਤੀ। ਉਹਨਾਂ ਦੇ ਗਨਮੈਨ ਨੇ ਵੀ ਮੈਨੂੰ ਧੱਕੇ ਮਾਰੇ ਨੇ ਐਮਐਲਏ ਸਾਹਿਬ ਦੇ। ਇਹ ਐਮਐਲਏ ਲਈ ਸ਼ਰਮਨਾਕ ਗੱਲ ਕਿ ਆਮ ਆਦਮੀ ਇੰਨਾ ਦਾ ਹੈਗਾ ਸੱਤਾ ਨਸ਼ੇ ਦੇ ਵਿੱਚ, ਇਹ ਬਹੁਤ ਗੱਲ ਹੈ। ਔਰ ਫੇਰ ਉਹਨਾਂ ਨੇ ਉਹਨਾਂ ਨੇ ਮੈਨੂੰ ਧਮਕੀ ਵੀ ਦਿੱਤੀ ਆ ਕਿ ਤੁਹਾਨੂੰ ਪੰਜ ਵਜੇ ਕਰਾਂਗੇ, ਤੁਸੀਂ ਆਪ ਦੇ ਘਰਾਂ ਬਾਹਰ ਨਿਕਲ ਕੇ।
ਹੁਣ ਸਾਹਿਬ ਆਏ?
ਉਹਨਾਂ ਦੇ ਧਮਕੀਆਂ ਦਿੱਤੀਆਂ ਨੇ ਮੈਨੂੰ। ਇੱਥੇ ਜਿਹੜੇ ਆਪਣੇ ਆਪ ਨੂੰ ਲੋਡ ਕਰਦੇ ਨੇ, ਫਿਰ ਇਹ ਧਮਕੀਆਂ ਦੇ ਰਹੇ ਨੇ ਕਿ ਐਮਐਲਏ ਨੇ ਗਿੱਦੜ, ਰਾਜਾ ਵੜਿੰਗ ਜੀ ਨੇ ਗਿੱਦੜਬਾਹਾ ਚੱਲ ਜਾਣਾ, ਫਿਰ ਤੁਹਾਨੂੰ ਦੱਸਾਂਗੇ ਅਸੀਂ।
ਕੀ ਹੁਣ ਅ, ਵੜਿੰਗ ਸਾਹਿਬ ਆਏ ਨੇ?
ਵੜਿੰਗ ਸਾਹਿਬ ਆਏ ਸੀ, ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਹੈ, ਮੈਨੂੰ ਹੌਸਲਾ ਦੇ ਕੇ ਗਏ ਨੇ ਔਰ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਮੈਂ ਤੇਰੇ ਨਾਲ ਹੈਗਾ ਵਾਂ ਤੇ ਤੂੰ ਪਰਵਾਹ ਨਾ ਕਰ ਕਿਸੇ ਚੀਜ਼ ਦੀ ਵੀ, ਮੈਂ ਆਮ ਲੋਕਾਂ ਦੇ ਨਾਲ ਹੈਗਾ। ਤੇ ਇਸ ਚੀਜ਼ ਦਾ ਮੈਨੂੰ ਬੜਾ ਅੱਛਾ ਲੱਗਿਆ ਕਿ ਉਹ ਮੈਨੂੰ ਮਿਲਣ ਆਏ। ਕਾਰਵਾਈ ਕੀਤੀ ਜਾਵੇ।
ਕੋਈ ਸ਼ਿਕਾਇਤ ਦਿੱਤੀ?
ਸ਼ਿਕਾਇਤ ਮੈਂ ਸੌ ਨੰਬਰ ਤੇ ਇੱਕ ਸੌ ਬਾਰਾਂ ਨੰਬਰ ਤੇ ਕੀਤੀ ਹੈ ਜੀ।
ਉਦੋਂ ਪੁਲਿਸ ਆਈ ਸੀ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਕਿਉਂਕਿ ਸੱਤਾ ਦਾ ਨਸ਼ਾ ਹੈ ਜੀ। ਐਮਐਲਏ ਦਾ ਭਰਾ ਵੀ ਰਕੇਸ਼ ਪ੍ਰੈਸ਼ਰ ਵੀ ਆਇਆ ਸੀ ਅੱਠ ਦਸ ਬੌਂਸਰ ਲੈ ਕੇ ਇੱਥੇ, ਉਹਨੂੰ ਵੀ ਅਸੀਂ ਫਿਰ ਕੰਪਲੇਂਟ ਕੀਤੀ ਹੈ ਇੱਥੇ, ਉਹਨੂੰ ਵੀ ਬਾਹਰ ਕੱਢਿਆ ਗਿਆ।
ਸੋ ਇਹ ਖਬਰ ਫੈਲਦੇ ਹੀ ਇਸ ਦੇ ਉੱਤੇ ਜੇਕਰ ਗੱਲ ਕਰੀਏ ਤਾਂ ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਵੀ ਆਪਣੀ ਪ੍ਰਤੀਕਿਰਿਆ ਦੇ ਦਿੱਤੀ ਹੈ। ਰਵਨੀਤ ਸਿੰਘ ਬਿੱਟੂ ਨੇ ਵਰਕਰਾਂ ਨੂੰ ਅਪੀਲ ਕੀਤੀ ਹੈ ਕਿ ਰਾਜਾ ਵੜਿੰਗ ਦੇ ਮਗਰ ਨਾ ਲੱਗਣ, ਉਹ ਤਾਂ ਬਾਹਰੋਂ ਆਇਆ ਹੋਇਆ ਹੈ।
ਜਿਹਦੇ ਕਦੇ ਦਰਬਾਰਾ ਸਿੰਘ ਹੋਣੀ ਰਹੇ ਹੋਣ, ਅੱਜ ਉਹ ਕਾਂਗਰਸ ਦਾ ਪ੍ਰਧਾਨ, ਇੱਕ ਪੱਪੀ, ਇੱਕ ਐਮਐਲਏ, ਉਹਦੇ ਘਰੇ ਜਾ ਕੇ ਗੋਡੇ ਫੜ ਲਏ, ਉਹਦੇ ਬੇਟੇ ਦੇ ਜਾ ਕੇ ਗੋਡੇ ਫੜ ਲਏ। ਅੱਜ ਬੱਸਾਂ ਦੀਆਂ ਬਾਡੀਆਂ ਤੋਂ ਚੋਰੀ, ਇੱਕ ਇੱਕ ਬਾਡੀ ਚੋਂ ਸੱਤ ਲੱਖ ਖਾਧਾ ਬੱਸਾਂ ਦੀ, ਉਹ ਤੋਂ ਬਚਣ ਲਈ, ਜਿਹੜਾ ਤਿੰਨ ਸਾਲ ਤੇ ਸੱਤ ਸਾਲ ਦੇ ਬੱਚਿਆਂ ਦਾ ਕਤਲ ਕੀਤਾ ਏ ਉਹਨਾਂ ਤੋਂ ਬਚਣ ਲਈ ਜਾਂ ਥੋੜੀ ਜਿਹੀ ਚਾਬੀ ਭਰੀ, ਅੱਜ ਸਾਰੀ ਕਾਂਗਰਸ ਨੂੰ ਅੱਜ ਸਾਰੀ ਕਾਂਗਰਸ ਨੂੰ ਉਹਦੇ ਪੈਰਾਂ 'ਚ ਰੱਖਿਆ ਆ। ਪਰ ਤੁਸੀਂ ਇਹਨੂੰ ਰਹਿਣ ਦਿਓ ਪੈਰਾਂ 'ਚ ਕਾਂਗਰਸੀਓ। ਅੱਜ ਲੈ ਲਓ ਫੈਸਲਾ, ਹੁਣ ਲੈ ਲਓ ਫੈਸਲਾ। ਅਸੀਂ ਡਿਵੈਲਪਮੈਂਟ ਖਾਤਰ, ਤੁਸੀਂ ਮੋਦੀ ਜੀ ਖਾਤਰ, ਰਾਮ ਮੰਦਰ ਕਰਕੇ, ਕਰਤਾਰਪੁਰ ਸਾਹਿਬ ਲਾਂਘੇ ਕਰਕੇ ਤੁਸੀਂ ਆ ਕੇ ਜਿਹੜੀ ਆ ਵੋਟ ਆ ਉਹ ਬੀਜੇਪੀ ਨੂੰ ਪਾ ਦਿਓ। ਇੱਕ ਪਾਸੇ ਉਹ ਜਿਹੜੇ ਦੇਸ਼ ਪ੍ਰੇਮ ਕਰਨ ਵਾਲੇ, ਇੱਕ ਪਾਸੇ ਰਾਜਾ ਵੜਿੰਗ ਜਿਹੜਾ ਬਿਲਕੁਲ ਸਰੈਂਡਰ ਕਰਕੇ ਪੈਰਾਂ 'ਚ ਬਹਿ ਗਿਆ। ਅੱਜ ਮੈਂ ਸਮਝਦਾ ਨੌ ਨਿਸ਼ਾਨ ਕਾਂਗਰਸ ਪਾਰਟੀ ਦਾ ਇਸ ਬੰਦੇ ਨੇ ਮਿਟਾਤਾ। ਅੱਜ ਇੱਕ ਛੋਟੀ ਜਿਹੀ ਪਾਰਟੀ ਆਮ ਆਦਮੀ, ਉਹਨਾਂ ਤੋਂ ਡਰ ਕੇ ਕਾਂਗਰਸ ਪਾਰਟੀ ਪ੍ਰਧਾਨ ਸਰੈਂਡਰ ਕਰਿਆ ਆ। ਮੈਂ ਇਹ ਗੱਲ ਤੁਹਾਨੂੰ ਪਹਿਲਾਂ ਦਾ ਕਹਿੰਦਾ ਸੀ ਵੀ ਰਲੇ ਹੋਏ ਆ ਦੋਨੋਂ ਪਾਸੇ, ਇੱਕ ਪਾਸੇ ਝਾੜੂ, ਇੱਕ ਪਾਸੇ ਪੰਜਾ। ਤੁਸੀਂ ਮੇਰੀ ਗੱਲ ਨਹੀਂ ਮੰਨੀ। ਅੱਜ ਤੁਸੀਂ ਕਰੋੜਾਂ ਰੁਪਈਆ ਨੂੰ ਫੰਡ ਦੇਤਾ। ਅੱਜ ਸਵੇਰ ਦੇ ਤੁਸੀਂ ਵੋਟਾਂ ਪਾ ਰਹੇ ਹੋ, ਬੂਥ ਲਾਈ ਬੈਠੇ ਹੋ, ਇੱਕ ਇੱਕ ਬੂਥ ਤੇ ਬੈਠੇ ਹੋ, ਤਾਂ ਇਹ ਤੁਹਾਡੇ ਨਾਲ ਗਦਾਰੀ ਕਰ ਗਿਆ। ਮੈਂ ਪਹਿਲਾਂ ਕਹਿੰਦਾ ਸੀ ਵੀ ਗਦਾਰ ਇਹ ਆ ਜਿਹੜਾ ਲੁਧਿਆਣੇ ਦੇ ਲੀਡਰਾਂ ਨੂੰ ਪਹਿਲਾਂ ਮਾਰਿਆ, ਕੱਲੇ ਕੱਲੇ ਨੂੰ ਟਿਕਟ ਨਾ ਦਿੱਤੀ, ਅੱਜ ਕੱਲੇ ਕੱਲੇ ਵਰਕਰ ਨੂੰ ਮਾਰ ਗਿਆ। ਅੱਜ ਜਾ ਕੇ ਉਹਦੇ ਘਰੇ ਮੈਂ ਪੁੱਛਿਆ, ਕਹਿੰਦੇ ਜੀ, ਕਹਿੰਦਾ ਬਲੈਕ ਕਾਫੀ ਪੀਣਾ ਮੈਂ, ਬਲੈਕ ਕਾਫੀ ਤਿਆਰ ਕਰਾਈ ਵੀ ਕਿਉਂ? ਕਹਿੰਦਾ ਪੱਪੀ ਜੀ ਤੁਹਾਡੇ ਘਰੇ ਤੁਸੀਂ ਜਿਹੜੀਆਂ ਮੱਝਾਂ ਗਾਵਾਂ ਰੱਖੀਆਂ ਹੋਈਆਂ ਏ ਤੇ ਇਸ ਕਰਕੇ ਤੁਹਾਡੇ ਘਰੇ ਬੜੀ ਪਿਓਰ ਜਿਹੜੀ ਆ ਉਹ ਕਾਫੀ ਜਾਂ ਚਾਹ ਮਿਲੇਗੀ। ਤੇ ਇਹ ਗੱਲਾਂ ਕਹਿ ਕੇ ਮਸ਼ਕਰੀਆਂ ਉਡਾ ਕੇ ਆ ਹੁਣ ਦਸ ਮਿੰਟ ਸਾਰਾ ਮੀਡੀਆ ਨੇ ਵੀ ਘੇਰਿਆ ਹੋਇਆ, ਸਾਰੀਆਂ ਫੋਟੋਆਂ ਉਹਨਾਂ ਨੇ ਮਿੰਟ 'ਚ ਵਾਇਰਲ ਕਰਤੀਆਂ।
ਕੀ ਲੱਗਦਾ ਜਨਤਾ ਨੂੰ ਪਾਗਲ ਬਣਾ ਰਿਹਾ ਜੀ?
ਜਨਤਾ ਪਾਗਲ ਬਣਾਤੀ, ਪਰ ਹੁਣ ਹਜੇ ਵੀ ਚਾਰ ਤੋਂ ਪੰਜ ਘੰਟੇ ਆ ਸਾਡੇ ਕੋਲ ਪਾਸਾ ਪਲਟਣ ਲਈ। ਇਸ ਕਰਕੇ ਤੁਸੀਂ ਇਹਨਾਂ ਤੋਂ ਬਚੋ, ਇਹ ਲੁਟੇਰਿਆਂ ਤੋਂ ਬਚੋ। ਕਿਸ ਤਰੀਕੇ ਦੀ ਐ ਕਦੇ ਹੁੰਦਾ ਹੁੰਦਾ ਸੀ? ਆ ਖੜੇ ਆ ਦੇਬੀ ਜੀ ਹੋਣੀ, ਗੋਰਾ ਜੀ ਹੋਣੀ, ਸਾਡਾ ਸਾਰਾ ਪਰਿਵਾਰ ਖੜਾ, ਉਹ ਕਦੇ ਆ ਹੁੰਦਾ ਸੀ ਕੰਮ ਵੀ ਤੁਸੀਂ ਅੱਜ ਆਖਰੀ ਦਿਨ ਜਦੋਂ ਦੇਖਿਆ ਵੀ ਕੋਈ ਬੂਥ ਨਹੀਂ ਮੇਰਾ, ਕੋਈ ਮੈਨੂੰ ਵੋਟ ਨਹੀਂ ਪੈ ਰਹੀ, ਤੇ ਜਾ ਕੇ ਜਦੋਂ ਮਾਰੇ ਉਹਨਾਂ ਨੇ ਕੰਨ ਮਰੋੜਿਆ। ਤੇ ਉਰੇ ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ ਵੀ ਦੋ ਕਰੋੜ ਕਰੋੜ ਦੋ ਕਰੋੜ ਚਾਲੀ ਲੱਖ ਦੀਆਂ ਗੱਡੀਆਂ ਵਾਲੇ, ਦੋ ਕਰੋੜ ਗੱਡੀਆਂ ਵਾਲੇ ਕਿੱਥੋਂ ਆਉਂਦਾ ਪੈਸਾ? ਇਹ ਸਰਕਾਰਾਂ ਫੜਦੀਆਂ ਹੀ ਹੁੰਦੀਆਂ ਇਹੋ ਜਿਹਿਆਂ ਨੂੰ। ਅੱਜ ਕੰਨ ਮਰੋੜ ਕੇ ਘਰੇ ਬਿਠਾ ਲਿਆ ਅਗਲੇ ਨੇ, ਜਿਵੇਂ ਸੰਗਲੀ ਪਾ ਕੇ ਬੰਨਿਆ ਹੁੰਦਾ ਨਾ, ਐ ਨੂੜ ਕੇ ਬਿਠਾ ਲਿਆ ਅੱਜ ਪੱਪੀ ਨੇ ਆਪਣੇ ਘਰੇ।
ਕੀ ਕੀ ਲੱਗਦਾ ਜਨਤਾ?
ਆ ਵਰਕਰਾਂ ਦਾ ਵਿਚਾਰਿਆਂ ਨੂੰ ਮਰਾਉਣਾ ਹੀ ਆ। ਮੈਂ ਇਹੀ ਕਹਿੰਦਾ ਸੀ ਉਦਣ ਦਾ ਵੀ ਵਰਕਰ ਵਰਕਰ ਉਹ ਨਾ ਇਹਨਾਂ ਦੇ ਗੱਲਾਂ ਚ ਆਓ, ਇਹ ਬਾਹਰੋਂ ਆਇਆ, ਇਹਨੇ ਸਿਰਫ ਪੈਸੇ ਇਕੱਠੇ ਕਰਨੇ ਸੀ, ਤੀਹ ਦਿਨ ਉਹ ਕਰ ਲਏ ਤੇ ਉਹ ਪੈਸੇ ਇਕੱਠੇ ਕਰਨੇ ਸੀ ਕਰ ਲਏ। ਅੱਜ ਜਿਹੜਾ ਉਹ ਸਾਰਾ ਸੌਦਾ ਹੈ ਜਿਹੜਾ ਉਹ ਆਪਣੇ ਕੇਸਾਂ ਤੋਂ ਬਚਣ ਲਈ, ਤੁਸੀਂ ਵੀਡੀਓ ਤੋਂ ਮੰਗਾਓ, ਤੁਹਾਡੇ ਬਹੁਤ ਜਰਨਲਿਸਟ ਉੱਥੇ ਸੀਗੇ ਜਿਨ੍ਹਾਂ ਨੇ ਇਹ ਸਾਰਾ ਖੇਲ ਹੁੰਦਾ ਦੇਖਿਆ। ਇਹ ਗੰਦੀ ਐਸੀ ਰਾਜਨੀਤੀ ਨਹੀਂ ਕਦੇ ਦੇਖੀ ਸੀ। ਅੱਜ ਦੇ ਦਿਨ ਉਹ ਵੀ ਰਾਜਾ ਵੜਿੰਗ ਜਿਹੜਾ ਕਾਂਗਰਸ ਦਾ ਪ੍ਰਧਾਨ ਹੋਵੇ, ਉਹਨੇ ਸਾਰੀ ਕਾਂਗਰਸ ਮਾਰਤੀ ਅੱਜ। ਅੱਜ ਸਾਰੇ ਲੋਕ ਜਿਹੜੇ ਵਰਕਰ ਸੀ ਓਏ, ਅੱਜ ਇੱਕ ਇੱਕ ਇਹਦਾ ਇੱਕ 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 ਬੂਥ ਚੱਕ ਦਿਓ ਅੱਜ ਦਾ। ਜੇ ਤੁਸੀਂ ਕਾਂਗਰਸੀ ਹੋ ਸੱਚੇ ਤਾਂ ਅੱਜ ਇਹਨੂੰ ਮੂੰਹ ਤੋੜ ਜਵਾਬ ਦਿਓ, ਨਹੀਂ ਤੁਹਾਡਾ ਕੁਝ ਵੱਟਿਆ ਨਹੀਂ ਜਾਣਾ। ਅੱਜ ਜਿੰਨਾ ਕੁਝ ਤੁਹਾਡੇ ਨਾਲ ਇਹ ਧੋਖਾ ਕਰ ਗਿਆ, ਇੰਨਾ ਧੋਖਾ ਜ਼ਿੰਦਗੀ 'ਚ ਨਹੀਂ ਮੈਂ ਕਿਸੇ ਨੂੰ ਕੀਤਾ ਦੇਖਿਆ। ਅੱਜ ਸਾਰੇ ਬੂਥ ਬੰਦ ਕਰਕੇ ਚੱਕ ਕੇ ਬਹਿ ਜਾਓ। ਇਹ ਇਕੱਲੇ ਇਕੱਲੇ ਮੀਡੀਆ ਦੇ ਸਾਹਮਣੇ ਹੋਈ ਆ ਗੱਲ, ਮੇਰੇ ਇਕੱਲੇ ਦੇ ਨਹੀਂ। ਮੈਂ ਤਾਂ ਉੱਥੇ ਪਹੁੰਚ ਗਿਆ ਜਦੋਂ ਮੈਨੂੰ ਕਿਸੇ ਮੀਡੀਆ ਵਾਲਿਆਂ ਨੇ ਦੱਸਿਆ, ਮੈਂ ਕਿਹਾ ਐ ਕਿਵੇਂ ਹੋ ਸਕਦਾ? ਮੈਂ ਜਦੀ ਗੱਡੀਆਂ ਲੈ ਕੇ ਮੈਂ ਘਰੇ ਪਹੁੰਚ ਗਿਆ ਤੇ ਉੱਥੇ ਸੌ ਮੀਡੀਆ ਵਾਲੇ ਖੜੇ ਤੇ ਉਹਨਾਂ ਨੇ ਕਿਹਾ ਜੀ ਉੱਥੇ ਕੌਫੀ ਪੀ ਰਹੇ ਆ।
ਬਿੱਟੂ ਜੀ, ਰਾਤੀ ਦੇਖਣ ਨੂੰ ਮਿਲਿਆ ਜੀ ਆਪਣਾ ਕਿ ਸ਼ਰਾਬ ਦੇ ਠੇਕੇ ਤੇ ਜਿਹੜੇ ਰੇਡ ਮਾਰੀ, ਰਾਜਾ ਵੜਿੰਗ ਮੌਕੇ ਤੇ ਪਹੁੰਚਦੇ ਨੇ, ਰਾਜਾ ਵੜਿੰਗ ਸਾਹਿਬ ਮੌਕੇ ਤੇ ਪਹੁੰਚਦੇ ਨੇ।
ਉਹ ਰਾਤ ਦੀ ਗੱਲ ਰਾਤ ਦੀ ਰਹਿ ਗਈ, ਉਹ ਵੀ ਪਰਦਾ ਪਾਉਣ ਗਏ ਸੀ ਕਿਉਂਕਿ ਉਹ ਵੀ ਦੋਨਾਂ ਦੀ ਹੋਈ ਸੀ।
ਕੀ ਲੱਗਦਾ ਪਰਚਾ ਪਊ ਉਹਨਾਂ ਤੇ ਹੁਣ?
ਪਰਚੇ ਤਾਂ ਪੈਣੇ ਹੀ ਪੈਣੇ ਆ ਜਾਲੀ ਸ਼ਰਾਬ ਦੇ।
ਜੀ।
ਪਰ ਤੁਸੀਂ ਆਹ ਗੱਲ ਆ ਸਭ ਤੋਂ ਵੱਡੀ, ਜਿਹੜਾ ਅੱਜ ਇੱਕ ਕੈਂਡੀਡੇਟ ਲੁਧਿਆਣੇ ਦਾ ਜਾ ਕੇ ਸਰੈਂਡਰ ਕਰ ਗਿਆ। ਅੱਜ ਇੱਕ ਆਮ ਆਦਮੀ ਪਾਰਟੀ, ਛੋਟੀ ਜਿਹੀ ਪਾਰਟੀ, ਕਾਂਗਰਸ ਦਾ ਪ੍ਰਧਾਨ ਉਹਦੇ ਪੈਰਾਂ 'ਚ ਪੈ ਗਿਆ ਜਾ ਕੇ। ਐਦੋਂ ਬੜੀ ਗੱਲ ਮੰਨ ਹੋ ਨਹੀਂ ਸਕਦੀ ਕੋਈ। ਇਹ ਮੈਂ ਕੱਲੇ ਕੱਲੇ ਨੂੰ ਸੰਦੇਸ਼ ਦੇਣਾ ਚਾਹੁੰਦਾ, ਜਗਾਉਣਾ ਚਾਹੁੰਦਾ ਵੀ ਉੱਠੋ, ਆ ਆ ਫੇਰ ਇਕੱਠੇ ਹੋ ਕੇ ਦੋਨੋਂ ਆ ਜਿਹੜੇ ਇਹ ਤਮਾਸ਼ਾ ਖੇਡ ਰਹੇ ਆ। ਬਚੋ ਇਹਨਾਂ ਤੋਂ, ਬਚੋ ਇਹਨਾਂ ਤੋਂ, ਬਚੋ ਇਹਨਾਂ ਤੋਂ।